ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਵਿੱਚ ਪਿਆ ਵੱਡਾ ਖਿਲਾਰਾ, Congress ਪਾਰਟੀ ਦੇ ਵਿੱਚ ਲੱਗੀ ਅਸਤੀਫਿਆਂ ਦੀ ਝੜੀ। ਇੱਕ ਪਾਸੇ ਭਾਰਤ ਭੂਸ਼ਣ Ashu ਬੜੇ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਕੋਲੋਂ ਹਾਰੇ, ਯਾਨੀ ਕਿ 10,000 ਤੋਂ ਪਲੱਸ ਵੋਟਾਂ ਦੇ ਨਾਲ, ਤੇ ਦੂਸਰੇ ਪਾਸੇ ਆਪਸੀ ਮਤਭੇਦਾਂ ਨੂੰ ਲੈ ਕੇ ਬੜਾ ਵੱਡਾ ਖਿਲਾਰਾ ਪੈ ਗਿਆ ਹੈ। Congress ਪਾਰਟੀ ਦੀ ਹਾਈ ਕਮਾਂਡ ਨੂੰ ਇਹ ਖਿਲਾਰਾ ਸੰਭਾਲਣਾ ਬੜਾ ਔਖਾ ਹੋ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਅਸਤੀਫਿਆਂ ਦੀ ਝੜੀ ਲੱਗ ਗਈ ਹੈ Congress ਪਾਰਟੀ ਦੇ ਵਿੱਚ। ਇੱਕ ਪਾਸੇ ਜਿੱਥੇ Congress ਪਾਰਟੀ ਦਾ ਪਹਿਲਾਂ ਹੀ ਆਪਸੀ ਮਤਭੇਦ ਚੱਲ ਰਿਹਾ ਹੈ, ਇੱਕ ਸਟੇਜ ਤੇ ਵੱਡੇ ਆਗੂ ਨਹੀਂ ਦਿਖੇ, ਇੱਕ ਦੂਜੇ ਦਾ ਵਿਰੋਧ ਕੀਤਾ ਗਿਆ। ਜੇਕਰ ਕਿਸੇ ਨੇ ਕਿਸੇ ਦੀ ਘਰ ਵਾਪਸੀ ਕਰਵਾਈ, ਉਸ ਦਾ ਵਿਰੋਧ ਕੀਤਾ ਗਿਆ। ਖਾਸ ਕਰਕੇ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਹੋਇਆ, ਉਹ ਕੀਤਾ ਸਿਮਰਨਜੀਤ ਸਿੰਘ ਬੈਂਸ ਅਤੇ ਰਾਜਾ ਵੜਿੰਗ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਜਿਹੜੀ ਆ ਰਹੀ ਹੈ, ਉਹ ਹੈ ਕਿ ਇੱਕ ਨਹੀਂ, ਤਿੰਨ ਵੱਡੇ ਆਗੂਆਂ ਨੇ, ਇੱਕ ਮੌਜੂਦਾ ਵਿਧਾਇਕ ਵੀ ਹੈ, ਜਿਨ੍ਹਾਂ ਨੇ ਆਪੋ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦਿੱਤੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜਲੰਧਰ ਕੈਂਟ ਤੋਂ ਵਿਧਾਇਕ Pargat singh ਅਤੇ ਫਰੀਦਕੋਟ ਤੋਂ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਉਰਫ kikki Dhilon ਸੂਬਾ Congress ਦੇ ਮੀਤ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦਾ ਇਹ ਫੈਸਲਾ 23 ਜੂਨ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣ ਵਿੱਚ ਮਿਲੀ ਹਾਰ ਤੋਂ ਬਾਅਦ ਆਇਆ ਹੈ। ਦੋਹਾਂ ਕੋਲ ਮੀਤ ਪ੍ਰਧਾਨ ਦਾ ਅਹੁਦਾ ਸੀ। ਦੋਹਾਂ ਹੀ ਆਗੂਆਂ ਨੇ ਆਪਣੇ ਅਸਤੀਫੇ ਹਾਈ ਕਮਾਂਡ ਨੂੰ ਭੇਜ ਦਿੱਤੇ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਲੁਧਿਆਣਾ ਪੱਛਮੀ Congress ਦੇ ਉਮੀਦਵਾਰ ਭਾਰਤ ਭੂਸ਼ਣ Ashu ਦੀ ਹਾਰ ਤੋਂ ਬਾਅਦ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਤੋਂ 10,637 ਵੋਟਾਂ ਨਾਲ ਹਾਰ ਮਿਲੀ ਸੀ। ਦੱਸ ਦਈਏ ਕਿ ਲੁਧਿਆਣਾ ਜਿਮਨੀ ਚੋਣ ਲਈ 19 ਜੂਨ ਨੂੰ VOTING ਹੋਈ ਅਤੇ 23 ਜੂਨ ਨੂੰ ਨਤੀਜੇ ਆਏ। Congress ਪਾਰਟੀ ਦਾ ਆਪਸੀ ਖਿਲਾਰਾ, ਆਪਸੀ ਮਤਭੇਦ ਆਪੋ ਆਪਣੀ ਵਿਚਾਰਧਾਰਾ ਉੱਤੇ ਚੱਲੇ ਤੇ ਦੂਸਰੇ ਪਾਸੇ ਆਮ Congress ਪਾਰਟੀ ਦੇ ਵੱਡੇ ਆਗੂਆਂ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਰਹੀ ਕਿ ਇਹ ਆਪੋ ਆਪਣੀ ਕੁਰਸੀ, ਪ੍ਰਧਾਨਗੀ ਅਤੇ ਚੌਧਰਪੁਣੇ ਦੇ ਵਿੱਚ ਲੱਗੇ ਹੋਏ ਨੇ, ਇਸ ਕਰਕੇ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਕੁਸ਼ਲਦੀਪ ਸਿੰਘ ਉਰਫ kikki Dhilon ਅਤੇ Pargat singh ਅਤੇ ਤੀਸਰਾ ਜਿਹੜਾ ਕੱਲ੍ਹ ਅਸਤੀਫਾ ਦਿੱਤਾ ਗਿਆ ਸੀ ਅਕਾਲੀ, ਸੌਰੀ, Congress ਪਾਰਟੀ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ Ashu ਵੱਲੋਂ ਅੱਜ ਜਿਹੜਾ ਹੈ kikki Dhilon ਤੇ Pargat singh ਵੱਲੋਂ, ਜੋ ਕਿ ਪੰਜਾਬ ਦੇ ਦੋਨੋਂ ਹੀ ਮੀਤ ਪ੍ਰਧਾਨ ਸੀ, ਉਹਨਾਂ ਨੇ ਆਪੋ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦਿੱਤੇ ਨੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਅਸਤੀਫੇ ਆਉਣਗੇ, ਕਿਉਂਕਿ ਸਭ ਕੁਝ ਠੀਕ ਨਹੀਂ Congress ਪਾਰਟੀ ਦੇ ਵਿੱਚ। Congress ਪਾਰਟੀ ਦੇ ਵਿੱਚ ਮੁਸ਼ਕਲਾਂ ਵੱਧ ਗਈਆਂ ਨੇ। ਇਹ ਮੁਸ਼ਕਲਾਂ ਨੂੰ ਜਿਹੜਾ ਹੈ ਕਿਵੇਂ ਹੱਲ ਕਰੇਗੀ Congress ਪਾਰਟੀ ਦੀ ਹਾਈ ਕਮਾਂਡ, ਕਿਉਂਕਿ Congress ਪਾਰਟੀ ਦੀ ਹਾਈ ਕਮਾਂਡ ਤਾਂ ਪਹਿਲਾਂ ਹੀ ਦੁਖੀ ਹੈ। ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਗੁਰਜੀਤ, Pargat singh, ਇਹਨਾਂ ਸਾਰਿਆਂ ਕੋਲੋਂ ਆਲਰੇਡੀ ਦੁਖੀ ਨੇ, ਕਿਉਂਕਿ ਇਹਨਾਂ ਵੱਲੋਂ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਇਸ ਕਰਕੇ ਹਾਰ ਹੋਈ ਹੈ ਭਾਰਤ ਭੂਸ਼ਣ Ashu ਦੀ, ਕਿਉਂਕਿ ਭਾਰਤ ਭੂਸ਼ਣ Ashu ਦੇ ਹੱਕ ਵਿੱਚ ਜੇਕਰ ਚੋਣ ਪ੍ਰਚਾਰ ਕੀਤਾ ਹੁੰਦਾ ਚੱਜ ਨਾਲ, ਜੇਕਰ ਇੱਕ ਸਟੇਜ ਤੇ ਹੁੰਦੇ, ਜੇਕਰ ਇਹਨਾਂ ਦੀ ਵਿਚਾਰਧਾਰਾ ਮਿਲਦੀ ਹੁੰਦੀ, ਜੇਕਰ ਇਹਨਾਂ ਨੇ ਸਟੇਜ ਸਾਂਝੇ ਕੀਤੇ ਹੁੰਦੇ ਤੇ ਭਾਰਤ ਭੂਸ਼ਣ Ashu ਦੀ ਹਾਰ ਨਹੀਂ ਹੋਣੀ ਸੀ। ਇਸ ਕਰਕੇ kikki Dhilon, ਦੂਸਰੇ ਪਾਸੇ Pargat singh ਅਤੇ ਤੀਜਾ ਭਾਰਤ ਭੂਸ਼ਣ Ashu ਨੇ ਆਪੋ ਆਪਣੇ ਅਹੁਦਿਆਂ ਤੋਂ ਅੱਜ ਅਸਤੀਫੇ Congress ਪਾਰਟੀ ਦੀ ਹਾਈ ਕਮਾਂਡ ਨੂੰ ਸੌਂਪ ਦਿੱਤੇ ਹਨ।